ਸਰਜੇ ਸਮਰਾਲਾ ਸਟੇਸ਼ਨ ਤੇ ਇੱਕ ਸਰਚ ਅਭਿਆਨ ਚਲਾਇਆ ਜੀ ਕੀ ਡਿਟੇਲ ਹੈਗੀ ਜੀ ਇਹ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਅਸ਼ਨੀਕ ਬਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਆ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਨਾਂ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਆਉਣਗੀਆਂ ਉਹਨਾਂ ਦੀ ਵੀ ਜਿਹੜੀ ਸਰਚ ਬਹਾਨ ਚਲਾਇਆ ਜਾਏ ਸਰ ਕੋਈ ਰਿਕਵਰ ਹੋਇਆ ਜੀ ਉਹ ਨਹੀਂ ਹਜੇ ਕੋਈ ਕੋਈ ਸਮਰਾਲਾ ਤੇ ਹੋਰ ਵੀ ਕਿਸੇ ਹਿੱਸੇ ਚ ਆਪਰੇਸ਼ਨ ਚੱਲੇਗਾ ਇਹ ਤਾਂ ਸੈਕੰਡ ਆਪਰੇਸ਼ਨ ਚਲਾਵਾਂਗੇ ਹਾਂ ਸਰ ਇਹ ਜਿਹੜੇ ਕਾਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਚਲਾਇਆ ਜਾਊਗਾ ਜੀ ਇਹ ਪਿੰਡਾਂ ਦੇ ਵਿੱਚ ਵੀ ਜਿਹੜੇ ਮਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਹਿਤ ਉਹਦੀ ਸਤੂਗਿਆ ਕਰਦੇ ਇਸ ਤੋਂ ਬਿਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਬ ਕਰਨ ਲਈ ਜਿਹੜੇ ਹੌਟਸਪੌਟ ਹੈ ਉੱਥੇ ਵੀ ਕਸ ਆਪਰੇਸ਼ਨ ਦਿੱਤਾ ਹੈ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ ਨਸ਼ਿਆਂ ਦੇ ਰਿਗਾਰਡਿੰਗ ਵੀ ਐਂਟੀ ਸੌਫਟ ਡਰੋਗ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਸੂੜਾ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦੇ ਤਰ੍ਹਾਂ ਚੱਲਦੀ ਸਰ ਅੱਜ ਸਮਰਾਲਾ ਸਟੇਸ਼ਨ ਤੇ ਇੱਕ ਸੱਜ ਅਭਿਆਨ ਚਲਾਇਆ ਜੀ ਕੀ ਡਿਟੇਲ ਹੈਗੀ ਜੀ ਇਹ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਮਾਨਯੋਗ ਐਸਐਸਪੀ ਅਸ਼ਨੀਕ ਬਟਿਆਲ ਜੀ ਬਣੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਆ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਨਾ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਆਉਣਗੀਆਂ ਉਹਨਾਂ ਦੀ ਵੀ ਜਿਹੜੀ ਸਰਚ ਬਿਆਨ ਚਲਾਇਆ ਜਾਏ ਸਰ ਕੁਛ ਰਿਕਵਰ ਹੋਇਆ ਜੀ ਨਹੀਂ ਹਜੇ ਕੁਝ ਰਿਕਵਰ ਨਹੀਂ ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ 'ਚ ਆਪਰੇਸ਼ਨ ਚੱਲੇਗਾ ਇਹ ਤਾਂ ਸੈਕੰਡ ਆਪਰੇਸ਼ਨ ਚਲਾਵਾਂਗੇ ਅਸਰ ਇਹ ਜਿਹੜੇ ਕਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਚਲਾਇਆ ਜਾਊਗਾ ਜੀ ਇਹ ਪਿੰਡਾਂ ਦੇ ਵਿੱਚ ਵੀ ਜਿਹੜੇ ਮਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਹਿਤ ਉਹਦੀ ਸਤੂਗਰਾ ਕਰਦੇ ਇਸ ਤੋਂ ਬਿਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਬ ਕਰਨ ਲਈ ਜਿਹੜੇ ਹੌਟਸਪੌਟ ਹੈ ਉੱਥੇ ਵੀ ਕਸ ਆਪਰੇਸ਼ਨ ਦੇ ਤਹਿਤ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ ਨਸ਼ਿਆਂ ਦੇ ਰਿਗਾਰਡਿੰਗ ਵੀ ਹੈਂਟੀ ਸੌਫਟਵੇਅਰ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਛੂੜਾ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸੜੀਕਾਰ ਵੀ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦੇ ਚੱਲਦੇ